ਇਲਾਜ ਬੰਨੀ ਬੈਠੇ ਰਹੇ ਮੇਰੇ ਜਵਾਕ ਚਾਰ ਪੰਜ ਦਿਨ, ਫਿਰ ਪੇਕਿਆਂ ਤੋਂ ਭਰਾ ਆਇਆ, ਉਹਨੇ ਦਵਾਈ ਦਵਾ ਕੇ ਗਿਆ।
ਮੇਰਾ ਤਾਂ ਪਿੱਤੇ ਦਾ ਆਪਰੇਸ਼ਨ ਹੋਇਆ ਸੀਗਾ ਤੇ ਮੈਂ ਪਿੰਡ ਗਈ ਹੋਈ ਸੀਗੀ ਤੇ ਮੈਨੂੰ ਤਾਂ ਮੇਰੇ ਸਹੁਰੇ ਹੋਰਾਂ ਨੇ ਫੋਨ ਲਾਇਆ ਜਦੋਂ ਤੇ ਵੀ ਉਹਨਾਂ ਦੀ ਡੈਥ ਹੋ ਗਈ।
ਤੇ ਫਿਰ ਉਸੇ ਨਾਲ ਹੀ ਫਿਰ ਛੇਤੀ ਡਾਊਨ ਹੋ ਗਿਆ ਮੈਂ। ਨਹੀਂ, ਮਾੜਾ ਮੋਟਾ ਮੈਂ ਠੀਕ ਤੁਰਿਆ ਫਿਰਦਾ ਸੀ, ਉਹਦੇ ਨਾਲ ਮਾੜਾ ਮੋਟਾ ਕੰਮ ਕਰਦਾ ਰਹਿੰਦਾ ਸੀ।
ਭੈਣ ਦੇ ਪਤੀ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ। ਭੈਣ ਆਪਣੇ ਤਿੰਨ ਬੱਚੀਆਂ ਅਤੇ ਇੱਕ ਬੇਟੇ ਦੇ ਨਾਲ ਰਹਿੰਦੀ ਹੈ। ਇਹਨਾਂ ਦੇ ਸਹੁਰਾ ਸਾਹਿਬ ਵੀ ਲੱਤਾਂ 'ਚ ਨੁਕਸ ਹੋਣ ਕਾਰਨ ਹੌਲੀ-ਹੌਲੀ ਤੁਰਦੇ ਹਨ। ਭੈਣ ਇਸ ਸਮੇਂ ਕਿਸੇ ਹੋਟਲ ਦੇ ਵਿੱਚ ਸਫਾਈ ਦਾ ਕੰਮ ਕਰਕੇ ਆਪਦੇ ਘਰ ਦਾ ਗੁਜ਼ਾਰਾ ਮਸਾਂ ਚਲਾ ਰਹੀ ਹੈ। ਭੈਣ ਨੂੰ ਬੱਚਿਆਂ ਦੀ ਪੜ੍ਹਾਈ ਅਤੇ ਬੱਚਿਆਂ ਨੂੰ ਦਵਾਈ ਦਿਵਾਉਣੀ ਹੀ ਬਹੁਤ ਮੁਸ਼ਕਲ ਹੋਈ ਪਈ ਹੈ। ਜੇ ਕੋਈ ਵੀਰ ਜਾਂ ਭੈਣ ਇਹਨਾਂ ਦੀ ਸੇਵਾ ਲੈਣੀ ਚਾਹੁੰਦਾ ਹੈ ਤਾਂ ਉਹ ਸਾਡੇ ਨਾਲ ਸਕਰੀਨ ਉੱਤੇ ਚੱਲ ਰਹੇ ਨੰਬਰਾਂ 'ਤੇ ਸੰਪਰਕ ਕਰ ਸਕਦਾ ਹੈ।